ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋ- ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਇਹ ਸਰਕਾਰ ਦੀ ਜਿਹੜੀ ਹੈ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ, ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ ਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਲੋਕਤੰਤਰ ਆ ਤੇ ਲੋਕਤੰਤਰ ਦੇ ਨਾਂ 'ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ, ਖੁਦ ਹੀ ਘ- ਲੋਕਤੰਤਰ ਦਾ ਦ- ਦੁਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ। ਤੇ ਇਹ ਕਿ ਬਹੁਤ ਧੱਕਾ ਵਾ ਇਹ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ।
ਦੇਖੋ, ਅਸੀਂ ਤਾਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡਿਬਰੂਗੜ੍ਹ ਜੇਲ੍ਹ 'ਚ ਬੰਦ ਵਾਰਿਸ ਪੰਜਾਬ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਪੁਲਿਸ ਨੇ ਘਰ 'ਚ ਨਜ਼ਰਬੰਦ ਕਰ ਦਿੱਤਾ ਹੈ। ਭਾਰੀ ਪੁਲਿਸ ਫੋਰਸ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਪਹੁੰਚ ਗਈ ਅਤੇ ਉਹਨਾਂ ਦੀ ਰਿਹਾਇਸ਼ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਗਿਆ। ਤਰਸੇਮ ਸਿੰਘ ਨੇ ਹਾਲ ਹੀ 'ਚ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਸੀ। ਜਾਣਕਾਰੀ ਅਨੁਸਾਰ ਇਹ ਪਾਰਟੀ ਮਾਘੀ ਮੇਲੇ ਦੌਰਾਨ ਬਣਾਈ ਜਾਣੀ ਸੀ। ਅੰਮ੍ਰਿਤਪਾਲ ਸਿੰਘ ਨਾਲ ਗੱਲਬਾਤ ਕਰਨ ਤੋਂ ਬਾਅਦ ਤਰਸੇਮ ਸਿੰਘ ਨੇ ਨਵੀਂ ਪਾਰਟੀ ਦੇ ਅਹੁਦੇਦਾਰਾਂ ਦਾ ਐਲਾਨ ਕਰਨਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕੌਮੀ ਇਨਸਾਫ ਮੋਰਚਾ ਆਪਣੇ ਸਮਰਥਕਾਂ ਸਮੇਤ ਮੇਲੇ 'ਚ ਸ਼ਾਮਿਲ ਹੋਣਾ ਸੀ। ਪਿੰਡ ਜੱਲੂਪੁਰ ਖੇੜਾ 'ਚ ਸੋਮਵਾਰ ਦੇਰ ਰਾਤ ਤੋਂ ਹੀ ਪੁਲਿਸ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ। ਅੱਜ ਸਵੇਰੇ ਤੱਕ ਪੂਰਾ ਪਿੰਡ ਪੁਲਿਸ ਦੀ ਘੇਰਾਬੰਦੀ 'ਚ ਆ ਗਿਆ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਵਿਸ਼ੇਸ਼ ਤੌਰ ਤੇ ਤਾਇਨਾਤ ਨੇ। ਪੁਲਿਸ ਅਧਿਕਾਰੀਆਂ ਨੇ ਅਜੇ ਤੱਕ ਇਸ ਘਟਨਾ ਬਾਰੇ ਕੋਈ ਪ੍ਰਗਟਾਵਾ ਨਹੀਂ ਕੀਤਾ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋ- ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇੱਦਾਂ ਦੇ ਆ ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਨ ਕਰ ਰਹੇ ਸਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ, ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਹੁਣ ਜੇ ਇਸ ਰੋਕਣ ਵਾਸਤੇ ਇੱਕ ਪਰਿਵਾਰ ਦੇ ਜਾਂ ਪੰਜ ਸੱਤ ਦਸ ਵੀਹਾਂ ਬੰਦਿਆਂ ਨੂੰ ਇੰਨੀ ਫੋਰਸ ਦੀ ਲੋੜ ਨਹੀਂ ਹੈਂ, ਤੇ ਵੇ ਵੇਖੋ ਕਿੱਦਾਂ ਇਹ ਇਹ ਚੀਜ਼ ਫੋਰਸ ਇੰਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹਦੇ ਪੰਜਾਬ 'ਚ ਇੰਨਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ, ਉਹਦੇ ਵਾਸਤੇ ਤੁਸੀਂ ਇੰਨਾ ਐਫਰਟ ਕਰੋ ਤੇ ਕੁਛ ਲੋਕਾਂ ਨੂੰ ਕੋਈ ਲੋਕਾਂ ਨੂੰ ਕੋਈ ਸੁੱਖ ਸ਼ਾ ਸੁੱਖ ਦਾ ਛਾਂ ਆਵੇ, ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ, ਲੋਕ ਕਈ ਤਰ੍ਹਾਂ ਦੇ ਕਈ ਤਰ੍ਹਾਂ ਨਾਲ ਪੀੜਤ ਆ, ਪਰ ਮੇਰਾ ਖਿਆਲ ਹੈ ਕਿ ਫੋਰਸ ਦੀ ਵੀ ਦੁਰਵਰਤੋਂ ਕਰ ਰਹੀ ਸਰਕਾਰ ਅਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਹੈ। ਇਹ ਕੌਮੀ ਇਨਸਾਫ ਮੋਰਚੇ 'ਚ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਅਤੇ ਅਸੀਂ ਸਾ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧ ਉਹਦਾ ਹਿੱਸਾ ਬਣੋ, ਅਤੇ ਮੇਰਾ ਖਿਆਲ ਹੈ ਕਿ ਸਰਕਾਰ ਸਰਕਾਰ ਇਹ ਬੁਖਲਾ ਗਈ, ਪਤਾ ਨਹੀਂ ਕੀ ਕਾਰਨ ਹੈ। ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ, ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ, ਅਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਲੋਕਤੰਤਰ ਹੈ, ਅਤੇ ਇਹ ਲੋਕਤੰਤਰ ਦੇ ਨਾਂ 'ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ, ਖੁਦ ਹੀ ਕਰ ਲੋਕਤੰਤਰ ਦਾ ਦੁਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਉਹਨਾਂ ਨੂੰ।
ਨਹੀਂ, ਇਹ ਤਾਂ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਹਦੇ ਵਾਸਤੇ, ਜਾਂ ਤਾਂ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ, ਅਤੇ ਜੇ ਸਾਡੇ 'ਤੇ ਕੋਈ ਹੋਰ ਕੋਈ ਗੁਨਾਹ ਵਾ ਤਾਂ ਸਾਨੂੰ ਅਰੈਸਟ ਕਰਨਾ ਸੀ। ਤਾਂ ਉਹਨੂੰ ਰਾਤੀ ਕਿਹਾ ਸੀ ਕਿ ਤੁਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜ਼ਿਆਦਾ ਸਾਨੂੰ ਚੁੱਕ ਕੇ ਕਿਤੇ ਸੁੱਟੋ, ਵੀ ਰਾਤ ਕਿੰਨੀ ਫੋਰਸ ਦੇ ਲੋਕ ਵੀ ਸਾਰੀ ਰਾਤ ਇਹੋ ਜਿਹੀ ਠੰਡ 'ਚ ਖੜ੍ਹੇ ਆ, ਸਾਨੂੰ ਤਾਂ ਉਹਨਾਂ 'ਤੇ ਵੀ ਇਹ ਤਰਸ ਆਉਂਦਾ ਕਿ ਵੱਡੇ ਲੋਕ ਤਾਂ ਉੱਥੋਂ ਆਰਡਰ ਦੇ ਕੇ ਚੁੱਪਚਾਪ ਸੌਂ ਜਾਂਦੇ ਆ, ਅਤੇ ਇਹ ਕਿ ਬਹੁਤ ਇਹ ਧੱਕਾ ਵਾ ਇਹ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈਂ।
ਹੁਣ ਕਿੰਨਾ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੁਣ?
ਇਹ ਡੀ ਐਸ ਪੀ ਬਾਬਾ ਕਾਲਾ ਸਾਹਿਬ ਸੀਗੇ ਉਹਦੇ ਹੈੱਡ, ਅਤੇ ਉਹਨਾਂ ਨੇ ਉਹਨਾਂ ਦੇ ਥਰੂ ਹੀ ਇਹ ਕਹਿੰਦੇ ਕਿ ਜੇ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉੱਪਰੋਂ ਹਦਾਇਤ ਨਹੀਂ ਗਈ, ਅਜੇ ਤੱਕ ਤਾਂ ਅਸੀਂ ਤੁਹਾਨੂੰ ਬੰਦ ਰੱਖਾਂਗੇ, ਅਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ।
ਕੌਮੀ ਇਨਸਾਫ ਮੋਰਚੇ ਵਾਸਤੇ ਕੌਣ ਕੌਣ ਜਾ ਰਿਹਾ ਸੀ?
ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ, ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਉਹਨਾਂ ਨੂੰ ਇੱਥੇ ਫੋਰਸ ਲਾਉਣੀ ਪਈ।
ਨਹੀਂ, ਲਾਅ ਐਂਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤਾਂ ਉੱਥੇ ਕੋਈ ਹੋ ਸਕਦੀ ਹੈ, ਇੱਥੇ ਤਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਤੇ ਇੱਥੇ ਤਾਂ ਇਹੋ ਜਿਹਾ ਇੱਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ।
ਹੂੰ ਕੋਈ ਮਾਰਚ ਕੱਢ ਰਹੇ ਸੀਗੇ ਤੁਸੀਂ ਅੱਜ ਜਾਂ ਜਥੇ ਦੇ ਰੂਪ 'ਚ ਜਾ ਰਹੇ ਸੀਗੇ ਇੱਥੋਂ?
ਹਾਂ, ਅਸੀਂ ਤਾਂ ਸੰਗਤਾਂ ਨੂੰ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਉਹ ਮੋਰਚੇ ਨੂੰ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਅਤੇ ਉਹ ਮੋਰਚਾ ਫਤਿਹ ਹੋਵੇ।
ਅੱਛਾ, ਬੀਤੇ ਦਿਨੀ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕਿਹਾ ਸੀਗਾ ਕਿ ਜਦੋਂ ਮਹਾਪੰਚਾਇਤ ਸੀਗੀ ਤੁਸੀਂ ਕਿਹਾ ਉੱਥੇ ਵੱਧ ਤੋਂ ਵੱਧ ਪਹੁੰਚੋ, ਉੱਥੇ ਸਮਰਥਨ ਲੈ ਕੇ ਕਿਹਾ ਸੀਗਾ, ਤੇ ਉਦੋਂ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਇੱਥੇ?
ਹਾਂਜੀ। ਨਹੀਂ, ਅਸੀਂ ਵੀ ਉਹ 'ਚ ਦੋ ਵਾਰੀ ਕਾਫੀ ਵੱਡੇ ਤਾਦਾਦ 'ਚ ਅਸੀਂ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਹਾਂ, ਉਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਅਤੇ ਕੋਈ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਅਤੇ ਅਸੀਂ
ਹੁਣ ਕੀ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੂਰੇ ਔਰ ਕੀ ਕਹਿਣਾ ਉਹਨਾਂ ਦਾ?
ਅਤੇ ਤਰਕ ਤਾਂ ਅਸੀਂ ਉਹ ਰੱਖਿਆ ਕਿ ਇਹ ਤਾਂ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾ ਇਹ ਤੁਸੀਂ ਹੈਂ।
ਜਾਣੇ ਨੂੰ ਕਿਹਾ ਹੈਗਾ ਤੁਸੀਂ, ਜਾਣੇ ਨੂੰ ਲੈ ਕੇ ਜੀ ਅੱਜ ਜਿਹੜਾ ਤੁਸੀਂ ਜਾਣੇ ਨੂੰ ਕਿਹਾ ਹੈਗਾ, ਕੀ ਗੱਲਬਾਤ ਹੋਈ ਉਹਨੇ ਮੀਟਿੰਗ ਦੇ ਵਿੱਚ ਫਾਈਨਲੀ,
ਅਤੇ ਮੀਟਿੰਗ 'ਚ ਤਾਂ ਇਹੋ ਹੀ ਗੱਲਬਾਤ ਹੋਈ, ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ, ਅਤੇ ਹੈਂ ਉਹ ਕਹਿੰਦੇ ਜਿੰਨਾ ਤੱਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ।
ਕਦੋਂ ਤੱਕ?
ਤੁਹਾਨੂੰ ਇਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ?
ਨਹੀਂ, ਹੋਰ ਤਾਂ ਪਤਾ ਨਹੀਂ ਹੁਣ ਇਹ ਤਾਂ ਤੁਹਾਨੂੰ ਸਗੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ। ਸਾਨੂੰ ਇੰਨਾ ਪਤਾ ਲੱਗਾ ਕਿ ਕਾਫੀ ਲੋਕਾਂ ਨੂੰ ਰੋਕਿਆ ਗਿਆ ਵਾ।
ਤੁਹਾਡੇ ਸਾਥੀਆਂ ਵੱਲੋਂ ਕਿਸੇ ਵੱਲੋਂ ਇਨਫੋਰਮੇਸ਼ਨ ਹੈਗੀ ਇਹੋ ਜਿਹੀ ਕਿ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਹੋਵੇ ਕਿਸੇ?
ਨਹੀਂ, ਇੱਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਹੈ ਜੇ ਸਾਡੀ ਨਜ਼ਰ 'ਚ ਨਹੀਂ ਗੀ। ਮੇਰੇ ਖਿਆਲ ਹੈ ਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ 'ਤੇ ਵੀ ਨਜ਼ਰ ਰੱਖੀ ਜਾਂਦੀ ਹੋਵੇ।
ਠੀਕ ਠੀਕ ਹੈ। ਜੱਲੂਪੁਰ ਖੇੜਾ ਦੇ ਵਿੱਚ ਕੀ ਕਾਰਨ ਹੈਗਾ ਜੀ ਇਹਦੇ ਮਗਰ?
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ।
ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਕਹਿ ਲਈਏ ਜਾਂ ਫਿਰ ਭਾਰੀ ਬਲ ਜਿਹੜਾ ਤੈਨਾਤ
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਅਤੇ ਬਾਕੀ ਇੱਥੇ ਚੌਂਕ 'ਚ ਖੜ੍ਹੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਤੁਹਾਨੂੰ ਇੰਨਾ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਅੰਮ੍ਰਿਤਪਾਲ ਸਿੰਘ ਦੇ ਫਾਦਰ?
ਐਸਾ ਕੁਛ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ ਤਾਂ।
ਤੇ police ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ ਉਹਦੇ ਸ਼ਾਰਟ ਸਾਈਡ ਤੇ।
ਨਹੀਂ ਨਹੀਂ, ਉਹ ਤਾਂ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਛ ਨਹੀਂ। ਅਫਸਰ ਤਾਂ ਦੇਖੋ ਸਾਰੇ ਬਾਹਰ ਬੈਠੇ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ police ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ police ਅਧਿਕਾਰੀਆਂ ਨੇ ਉਹਨਾਂ ਨੂੰ ਕਿਹਾ ਹੈ।
ਉਹਨਾਂ ਨੂੰ ਲੱਗਦਾ ਹੋਏਗਾ, ਵੈਸੇ ਐਜ਼ ਸੱਚ ਕੋਈ ਨਹੀਂ ਹੈਗਾ ਸਾਨੂੰ, ਕੋਈ ਐਜ਼ ਸੱਚ ਕੋਈ ਨਹੀਂ ਹੈ।
ਹਾਂਜੀ ਹਾਂਜੀ।
ਬਾਕੀ ਮੈਂ ਜਾ ਰਿਹਾ, ਬੁਲਾ ਰਹੇ ਉੱਧਰ। ਹੈਂ।